ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਪਾ ਪ੍ਰਾਪਤ ਜਿੱਥੇ ਬਾਬਾ ਭਾਗਵਰ ਜੀ ਦੀ ਅਗਵਾਈ ਦੇ ਵਿੱਚ 40 ਸਿੰਘਾਂ ਨੇ ਆ ਕੇ ਸ਼ਹਾਦਤ ਦਿੱਤੀ ਔਰ ਮੁਗਲਾਂ ਦੇ ਖਿਲਾਫ ਆਖਰੀ ਜੰਗ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਮੁਗਲਾਂ ਨੂੰ ਸਦਾ ਵਾਸਤੇ ਖਤਮ ਕਰਨ ਦਾ ਇਥੋਂ ਸੰਦੇਸ਼ ਦਿੱਤਾ ਅੱਜ ਉਸ ਧਰਤੀ ਤੇ ਤੁਸੀਂ ਸਾਰੇ ਜਿਹੜੀ ਸੰਗਤ ਆਇਓ ਮੇਰੀ ਬੇਨਤੀ ਥੋੜੀ ਧਿਆਨ ਨਾਲ ਸੁਣ ਲੋ ਇੱਥੇ ਇਸ ਦਿਨ ਆਉਣ ਦਾ ਮਤਲਬ ਕੀ ਹੈ ਸਭ ਤੋਂ ਪਹਿਲਾ ਮਤਲਬ ਹੈ ਕਿ ਉਹ ਜਿਹੜੇ 40 ਮੁਕਤੇ ਔਰ ਉਸ ਮਿਹਦੇ ਉਹ ਸ਼ਹੀਦ ਤੇ ਗੁਰੂ ਗੋਬਿੰਦ ਸਿੰਘ ਇਸ ਧਰਤੀ ਤੇ ਜਦੋਂ ਆ ਕੇ ਬਰਾਜਮਾਨ ਹੋਏ ਸੀ ਉਸ ਸਮੇਂ ਨੂੰ ਆਪਾਂ ਸਿਰ ਝੁਕਾ ਕੇ ਸ਼ਰਧਾ ਭੇਟ ਕਰਨ ਆਉਨੇ ਆ ਇਸ ਕਰਕੇ ਆਪਣਾ ਜਿਹੜਾ ਇੱਥੇ ਆਉਣ ਦਾ ਮਤਲਬ ਹੈ ਉਹ ਉਸ ਜ਼ੁਲਮ ਦੇ ਖਿਲਾਫ ਟੱਕਰ ਦੇ ਵਿੱਚ ਜਿਹੜੀ ਆਖਰੀ ਲੜਾਈ ਜਿੱਤੀ ਗੁਰੂ ਜੀ ਨੇ ਉਹ ਮੁਕਤਿਆਂ ਦੀ ਜੋ ਸ਼ਹਾਦਤ ਹੈ ਉਹ ਨੂੰ ਸ਼ਰਦਾ ਪੇੜ ਕਰਦੇ ਆ ਇਸ ਕਰਕੇ ਉਹਨਾਂ ਨੂੰ ਸ਼ਰਦਾ ਪੇੜ ਕਰਕੇ ਮੈਂ ਸਾਰੀ ਸੰਗਤ ਨੂੰ ਪਹਿਲਾ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਦੂਸਰੀ ਬੇਨਤੀਆਂ ਮੇਰੀ ਸੁਣ ਲਓ ਇੰਨਾ ਵੱਡਾ ਕੱਠ ਮੈਂ ਤੁਹਾਨੂੰ ਵਧਾਈ ਦਿੰਦਾ ਤੁਹਾਨੂੰ ਸੰਗਤ ਨੂੰ ਵੀ ਤੇ ਪ੍ਰਬੰਧਕਾਰ ਨੂੰ ਵੀ ਕਿ ਤੰਦਾ ਉਹ ਮੁਕਤਿਆ ਨੂੰ ਐਡੀ ਵੱਡੀ ਸੰਗਤ ਆ ਕੇ ਅੱਜ ਸ਼ਰਦਾ ਪੇੜ ਕਰ ਰਹੀ ਹੈ ਦੂਸਰੀ ਉਹਦਾ ਮਤਲਬ ਕੀ ਹੈ ਜੇ ਤੁਸੀਂ ਆਏ ਖਿੜਕੇ ਤੁਰ ਜੋਗੇ ਨਾ ਫਿਰ ਆਏ ਵਿਕਾਰ ਹੋਏ ਮੈਥੋਂ ਸਮਝ ਲਓ ਰਿਜ਼ਲਟ ਇਹ ਹੈ ਆਖਰ ਤੱਕ ਗੱਲ ਸੁਣ ਕੇ ਜਾਓਗੇ ਜੇ ਆਖਰੀ ਗੱਲ ਨਹੀਂ ਸੁਣੋਗੇ ਤੇ ਪਹਿਲਾ ਰਿਜ਼ਲਟ ਜ਼ੀਰੋ ਹੋ ਜਾਏਗਾ ਇਹ ਕਾਨਫਰੰਸਾਂ ਦੇ ਮਤਲਬ ਹੁੰਦੇ ਨੇ ਸੋਣ ਮੇਰੀ ਗੱਲ ਸੁਣੋ ਮੈਂ ਲੰਬੀ ਗੱਲ ਨਹੀਂ ਕਰਨੀ ਮੈਥੋਂ ਪਹਿਲਾਂ ਆਡ-ਅਡ ਬੁਲਾ ਰਿਆ ਨੇ ਬਹੁਤ ਸੋਣੇ ਢਾਗ ਨਾਲ ਵੱਖਰੇ ਵੱਖਰੇ ਸਬਜੈਕਟਾਂ ਤੇ ਗੱਲ ਕੀਤੀ ਹੈ ਮੈਂ ਉਹ ਸਾਰੀਆਂ ਗੱਲਾਂ ਨੂੰ ਕਿਤੇ ਵੀ ਦਰਹਾਵਾ ਨਹੀਂ ਮੈਂ ਸਿਰ ਤੁਹਾਨੂੰ ਸਿੱਧੀ ਬੇਨਤੀ ਕਰਨੀ ਚਾਹੁੰਦਾ ਕਿ ਆਓ ਅੱਜ ਆਪਾਂ ਜੋ ਪੰਜਾਬ ਦੀ ਲੜਾਈ ਹੈ ਪਹਿਲਾਂ ਤਾਂ ਮੈਂ ਇਸ ਸਟੇਜ ਤੋਂ ਤੁਹਾਡੀ ਸੰਗਤ ਦੀ ਹਾਜ਼ਰੀ 'ਚ ਗੁਰੂ ਪਾਸ ਤੇ ਬੇਨਤੀ ਕਰਦਾ ਹੋਇਆ ਤੇ ਸਾਰੇ ਪੰਜਾਬੀਆਂ ਨੂੰ ਤੇ ਸਿੱਖ ਜਗਤ ਨੂੰ ਬੇਨਤੀ ਕਰਦਾ ਕਿ ਆਓ ਕੀ ਲੜਾਈ ਅੱਜ ਆਪਾਂ ਆਪਸ ਵਿੱਚ ਲੜਨੀ ਹੈ ਇੱਕ ਦੂਜੇ ਨੂੰ ਗਾਲ੍ਹਾਂ ਕੱਢਣੀਆਂ ਰੇ ਇੱਕ ਦੂਜੇ ਨੂੰ ਨਿੰਦਣਾ ਯਾਦ ਕਰੋ ਸਿੱਖ ਇਤਿਹਾਸ ਨੂੰ ਬਬਰ ਲੜਦੇ ਹੁੰਦੇ ਸੀ ਅਕਾਲੀ ਦੇ ਲੜਦਾ ਹੁੰਦਾ ਸੀ ਬਬਰ ਗਦਾਰਾਂ ਨੂੰ ਮਾਰਦੇ ਸੀ ਅਕਾਲੀ ਦੇ ਲੱਗੇ ਹੋ ਕੇ ਲੜਦਾ ਸੀ ਮਹਾਤਮਾ ਗਾਂਧੀ ਲੜਦਾ ਸੀ ਭਗਤ ਸਿੰਘ ਨੇ ਕੁਰਬਾਨੀ ਦਿੱਤੀ ਪਰ ਕਿਸੇ ਕਾਂਗਰਸੀ ਨੂੰ ਨਹੀਂ ਮਾਰਿਆ ਅਗਰੇਜ਼ਾਂ ਨਾਲ ਲੜਦਾ ਸੀ ਅੱਜ ਲੜਾਈ ਥੋੜੀ ਕਿਹਦੇ ਨਾਲ ਹੈ ਮੈਂ ਉਹ ਜਿਹੜੀਆਂ ਸ਼ਕਤੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਰੀਆਂ ਟੋਪਾਂ ਦੇ ਮੂੰਹ ਇੱਧਰ ਖੋਲੀ ਬੈਠੀਆਂ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਇਹ ਤੁਹਾਡੇ ਚ ਤਾਕਤ ਹੈ ਲੜਾਈ ਦਿੱਲੀ ਨਾਲ ਲੜੋ ਲੜਾਈ ਜੋ ਪੰਜਾਬ ਬਾਜ਼ਾਰ ਦਾ ਉਹਦੇ ਨਾਲ ਲੜੋ ਲੜਾਈ ਉਹ ਕਾਂਗਰਸ ਜਿਹੜੀ ਝੂਠ ਮਾਰ ਕੇ ਇੱਥੇ ਸੌ ਖਾ ਕੇ ਬ੍ਰਿੰਦਰ ਸੋਹਰੇ ਸਾਰੇ ਝੂਠ ਬੋਲਿਆ ਉਹਨਾਂ ਝੂਠਿਆਂ ਨਾਲ ਲੜੋ ਲੜਾਈ ਆਪ ਵਾਲੇ ਬੇਈਮਾਨਾਂ ਨਾਲ ਲੜੋ ਜਿਨ੍ਹਾਂ ਨੇ ਗਾਰੰਟੀਆਂ ਦੇ ਕੇ ਸਾਰੇ ਝੂਠ ਬੋਲੇ ਨਿਕਲਿਆ ਕੱਖ ਵੀ ਹੈ ਨਹੀਂ ਲੜਾਈ ਉਹਨਾਂ ਨਾਲ ਲੜੋ ਜਿਨਾਰੇ ਸਰਤਾਰ ਬਰੋਦੀ ਦੀ ਧਰਤੀ ਤੇ ਗੁਰਨਾਨਕ ਦੇਵ ਜੀ ਦੇ ਦਿਹਾੜੇ ਤੇ ਜੋ ਗੁਰਪੁਰਬ ਮਨਾਉਂਦੇ ਆ 1000 ਗੋਲੀ ਗੁਰਨਾਨਕ ਦੇਵ ਦੇ ਨਾਲ 2 ਕਰਬਾਂ ਦੇ ਜਿਹੜਾ ਗੁਰਦੁਆਰਾ ਸੀ ਦੋ ਫਰਲਾਂਗ ਤੇ ਉੱਥੇ ਚਲਾਈਆਂ ਅੱਜ ਸਾਰਾ ਪੰਜਾਬ ਸੁੱਤਾ ਪਿਆ ਅੱਜ ਉਹ ਲੋਕ ਸੁੱਤੇ ਪਏ ਨੇ ਜਿਹੜੇ ਅਕਾਲੀ ਦਿਲ ਨੂੰ ਗਾਲਾਂ ਕੱਢਦੇ ਨੇ ਅੱਜ ਉਹ ਲੋਕ ਕਿੱਥੇ ਨੇ ਕਿੱਧਰ ਜਾ ਕੇ ਲੁੱਕ ਗਏ ਨੇ ਅੱਜ ਉਹ ਲੋਕ ਅੱਜ ਉਹ ਕਿੱਧਰ ਗਏ ਆ ਬਾਪੁਰਸ਼ ਜਿਹੜਾ ਹੰਦਰਦ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕੀਤਾ ਯਾਦ ਆ ਉਹ ਬੰਦਾ ਜਦੋਂ ਬਾਹਰ ਦਿੱਤਾ ਅਕਾਲੀ ਦੰਦੇ ਕਿਹਾ ਦੱਸੋ ਕੌਣ ਸੀ ਪੜਤਾੜ ਕਰੋ ਕਿਸੇ ਨੂੰ ਸੁਰਤਾ ਬੋਲਦਾ ਕੋਈ ਕਿੱਧਰ ਗਏ ਲੋਕ ਕਿੱਧਰ ਗਿਆ ਬਰਿੰਡੇ ਜਾ ਕੇ ਬੇਅਦਬੀਆਂ ਹੋਈਆਂ ਅੱਜ ਤੱਕ ਹੋਈ ਜਾ ਰਹੀਆਂ ਨੇ ਕੋਈ ਪੁੱਛਦਾ ਆ ਕਾਂਗਰਸ ਵਾਲਾ ਦਾ ਐਮਐਲਏ ਕੈਦ ਹੋ ਗਿਆ ਜੋ ਬਲੇਡ ਕੋਲ ਨੇ ਕੁਰਾਨ ਸ਼ੀਫ ਦੀ ਬੇਅਦਵੀ ਕੀਤੀ ਸੀ ਉਹਦੇ ਚ 80 ਲੱਖ ਰੁਪਇਆ ਦੇ ਕੇ ਉਹ ਬੰਦਾ ਭੇਜਿਆ ਉਹ ਬੰਦਾ ਫੜਿਆ ਗਿਆ ਉਹ ਮੰਨ ਗਿਆ ਕਿ ਮੈਨੂੰ 80 ਲੱਖ ਰੁਪਇਆ ਆਇਆ ਹੈ ਕਿਨੇ ਭੇਜਿਆ ਜਦਵੈ ਮੈਲੇ ਨੇ ਭੇਜਿਆ ਤੇ 2.5 ਸਾਲ ਕੈਦ ਹੋ ਗਈ ਕੋ ਪੁੱਛਦਾ ਕਾ ਪੜਾ ਨੇ ਕੀ ਕੀਤਾ ਇਹ ਉਹ ਲੋਕ ਆ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਆ ਪੰਜਾਬ ਦੀ ਤਰੱਕੀ ਪੰਜਾਬ ਦੀ ਜੋ ਅਮਨ ਸ਼ਾਂਤੀ ਸੀ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿੰਦਗੀ ਲਾ ਕੇ ਇੱਥੇ ਕੀਤੀ ਸੀ ਉਸ ਨੂੰ ਫੇਰ ਕਰਨ ਵਾਸਤੇ ਉਹਨਾਂ ਨੇ ਸਾਥ ਸ਼ਰਤੀਆਂ ਔਰ ਕਾਂਗਰਸ ਵਾਲੇ ਤੇ ਆਪ ਵਾਲੇ ਇਕੱਠੇ ਹੋ ਕੇ ਉਹਨਾਂ ਸਾਥ ਸ਼ਾ ਸ਼ਾਮਲ ਹੋਏ ਦੋਨਾਂ ਦੀ ਬੋਲੀ ਇੱਕੋ ਹੈ ਅੱਜ ਵੀ 8 ਸਾਲ ਗਿਆ ਨੂੰ ਹੋ ਗਿਆ ਅਕਾਲੀ ਪਾਰਟੀ ਨੂੰ ਅੱਜ ਗਾਲ੍ਹਾਂ ਫੇਰ ਸਾਰਾ ਅਕਾਲੀ ਦਲ ਨੂੰ ਹੋ ਰਹੀ ਹੈ ਅਸਾ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਬੋਲਿਆ ਜਾ ਰਿਹਾ ਉਹ ਤਾਂ ਪਰਮਾਤਮਾ ਕੋਲੇ ਚੱਲਿਆ ਗਿਆ 18 ਸਾਲ ਆਜ਼ਾਦੀ ਤੋਂ ਬਾਅਦ ਜੇ ਕਿਸੇ ਜੀ ਦੇ ਲੀਡਰ ਦੀ ਜੇ ਹੈ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ ਕੀ ਹੋ ਗਿਆ ਜੇ 18 ਸਾਲ ਰਾਜ ਕਰ ਲਿਆ ਪਰ ਤੇ 18 ਸਾਲ ਕੈਦ ਵੀ ਕੱਟੀ ਐ ਤੇ ਸਾਰਾ 55 ਤੋਂ ਲੈ ਕੇ ਜੇਲਾ ਘਟਣ ਲੱਗੇ ਸੀ ਕਿਉਂਕਿ ਮੈਨੂੰ ਯਾਦ ਹੈ 71 ਦੀ ਤਾਂ ਪਹਿਲੀ ਜੇਲ੍ਹ ਦਿੱਲੀ ਬਹਿ ਕੱਟੀ ਐ 71 ਤੋਂ ਤਾਂ ਬਹਿ ਲੱਗਿਆ ਜੇਲਾ ਘਟਣ ਮੈਨੂੰ ਯਾਦ ਹੈ ਐਮਰਜੈਂਸੀ ਵੇਲੇ ਜਦੋਂ ਸਾਰੀ ਦੁਨੀਆ ਸੌਂ ਗਈ ਤਾਂ ਫਿਰ ਸਾਹ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆ ਕੇ ਅੰਮ੍ਰਿਤਸਰ ਮੀਟਿੰਗ ਬੁਲਾਈ ਟੋਰਾ ਸਾਹਿਬ ਤੇ ਬਾਦ ਸਾਹਿਬ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ ਜੋ ਜੈ ਪ੍ਰਕਾਸ਼ ਨਾਣ ਦੀ ਮੀਟਿੰਗ ਸੀ ਸਾਰੇ ਲੀਡਰ ਕੈਦ ਕਰ ਲਏ ਜੈ ਪ੍ਰਕਾਸ਼ ਨਾਣ ਕੈਦ ਕਰ ਲਿਆ ਲੇਕਿਨ ਸਾ ਪ੍ਰਕਾਸ਼ ਸਿੰਘ ਤੇ ਸਾ ਟੋੜਾ ਸਾਹਿਬ ਦੋਨੋਂ ਪੰਜਾਬ ਚ ਆ ਗਏ ਬਾੜ ਸਾਹਿਬ ਨੇ ਅੰਮ੍ਰਿਤਸਰ ਮੀਟਿੰਗ ਸੱਦੀ ਤੁਰਸਾ ਪ੍ਰਧਾਨ ਸੀ ਮੈਂ ਉਸ ਵੇਲੇ ਪਹਿਲੀ ਵਾਰ ਐਮਐਲ ਬਣਿਆ ਸੀ ਮੈਨੂੰ ਵੀ ਮੌਕਾ ਉਸ ਮੀਟਿੰਗ ਚ ਬੈਠਣ ਦਾ ਮਿਲਿਆ ਸਰਦਾਰ ਬਰਾੜ ਸਾਹਿਬ ਆ ਬਰਾੜ ਜੀ ਦੇ ਪਿਤਾ ਜੀ ਜਸਵਿੰਦਰ ਸਾਹਿਬ ਬਰਾੜ ਉਹ ਸਾਨੂੰ ਉੱਥੇ ਤਲਵੰਡੀ ਸਾਹਿਬ ਸਨ ਉੱਥੇ ਆਤਮਾ ਸੋਸੀ ਉੱਥੇ ਉੱਥੇ ਬਰਨਾਲਾ ਸਾਹਿਬ ਸੀ ਤੇ ਤੌਰ ਸਾਹਿਬ ਪ੍ਰਧਾਨ ਸੀ ਫੈਸਲਾ ਹੋਇਆ ਕਿ ਲੜਾਈ ਲੜੀ ਜਾਵੇ ਸਾਰੇ ਇੱਕ ਪਾਸੇ ਪ੍ਰਕਾਸ਼ ਸਿੰਘ ਬਾਦਲ ਇੱਕ ਪਾਸੇ ਇਹ ਕਹੇ ਲੜਾਈ ਲੜਨੀ ਹੈ ਦੂਜੇ ਕਹਿਣ ਦੇਸ਼ ਤੇ ਹਮਲਾ ਹੋਇਆ ਹੈ ਦੇਸ਼ ਵਾਲੇ ਲੜਨ ਆਪਾਂ ਬੱਲੋਬਲੀ ਜੇਲਾ ਜਾਣਾ ਹੈ ਲੇਕਿਨ ਅਖੀਰ ਫੈਸਲਾ ਹੋਇਆ ਸਭ ਪ੍ਰਕਾਸ਼ ਸਿੰਘ ਬਾਦਲ ਜੀ ਕਹਿਣ ਲੱਗੇ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਰਹਾਂ ਮੈਨੂੰ ਵੱਡੀ ਸੇਵਾ ਮਿਲੀ ਐ ਜੇ ਤੁਸੀਂ ਨਹੀਂ ਜੇਲਾ ਜਾਣਾ ਨਾ ਜਾਓ ਲੇਕਿਨ ਐਮਰਜੈਂਸੀ ਦਾ ਵਿਰੋਧ ਕਰੋ ਇਹ ਦੇਸ਼ ਦੀ ਗੁਲਾਮੀ ਐ ਦੂਜੀ ਵਾਰ ਮੈਨੂੰ ਜਾਣ ਦੀ ਇਜਾਜ਼ਤ ਦੇ ਦਿਓ ਜਦੋਂ ਸਾਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਕਿਹਾ ਫਿਰ ਕਿਸੇ ਕੋਲ ਕੋਈ ਜਵਾਬ ਨਹੀਂ ਸੀ ਫਿਰ ਕਹਿੰਦੇ ਚੰਗਾ ਪੰਜ ਪੰਜ ਦੇ ਜਥੇ ਭੇਜਣ ਲੱਗੋ ਤੈਨੂੰ ਯਾਦ ਆ ਪੰਜ ਪੰਜ ਦੇ ਜਥੇ ਗਏ ਕਿੰਨਾ ਚ ਲੜਾਈ ਲੜੀ ਗਈ ਮੈਨੂੰ ਯਾਦ ਹੈ 6 ਪਹਿਲਾ ਬਰਨਾਲਾ ਸਾਹਿਬ ਤੇ ਮੈਂ ਤੁੜ ਸਾਹਿਬ ਦੇ ਨਾਲ 6 ਮਹੀਨੇ ਉੱਥੇ ਰਹੇ ਕਿ ਮੋਰਚਾ ਨਾਲ ਚਲਾਉਣਾ ਉਦੋਂ ਬਾਅਦ ਮੇਰੀ ਗਿਫਤਾਰੀ ਇੱਥੇ ਆ ਕੇ ਪਹਿਲੀ ਵਾਰ ਬਾਹਰੋਂ ਦਿੱਤੀ ਮਾਰਸਾ ਤੋਂ 200 ਬੰਦੇ ਨਾਲ ਰੱਖੇ ਮੇਰੇ ਨਾਲ ਵੀ ਪੰਜ ਉਹਦੇ ਵਿੱਚ ਦੀ ਮੈਨੂੰ ਆਉਣਾ ਪੈ ਗਿਆ ਕਿਸੇ ਪ੍ਰੋਗਰਾਮ ਤੇ ਬਰਨਾਲਾ ਸਾਹਿਬ ਨੂੰ ਦੱਸ ਕੇ ਆਇਆ ਐਸ ਤੇ ਐਸ ਇਲਾਕੇ 'ਚ ਇੱਕ ਪਿੰਡ ਕੋਈ ਸ਼ਾਦੀ ਸੀ ਪ੍ਰਾਣੇ ਬਜ਼ੁਰਗਾਂ ਦੇ ਮੈਂ ਨਾ ਨਹੀਂ ਲੈਂਦਾ ਸ਼ਰੀਕਾਂ ਦੇ ਜੋ ਬਾਸ ਸਾਹਿਬ ਦੇ ਸ਼ਰੀਕ ਸੀ ਮੈਨੂੰ ਯਾਦ ਆ ਜਦੋਂ ਅਸੀਂ ਉੱਠੇ ਵਿਆਹ ਦੇ ਭੋਗ ਤੋਂ ਬਾਅਦ ਬਹਿ ਗਏ ਚਾਹ ਪੀਣ 15-20 ਜਣੇ ਬੈਠੇ ਸੀ ਤਾਂ ਵੱਡੇ-ਵੱਡੇ ਤੇਰੇ ਚਾਰ ਲੀਡਰ ਕੇ ਹੁਣ ਤਾਂ ਸਾਇਵਰੀਆ ਦੀ ਜੇਲ੍ਹ ਚ ਗਿਆ ਪ੍ਰਕਾਸ਼ ਸਿੰਘ ਬਾਦਲ ਹੁਣ ਇਸ ਖੂਚੋਂ ਜ਼ਿੰਦਾ ਨਹੀਂ ਆ ਸਕਦਾ ਬੜੇ ਖੁਸ਼ ਕਿ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਖੂਚ ਗਿਆ ਹੁੰਡੀ ਆਉਂਦਾ ਲੇਕਿਨ ਪ੍ਰਕਾਸ਼ ਸਿੰਘ ਬਾਦਲ ਆਇਆ ਔਰ ਜੈ ਪ੍ਰਕਾਸ਼ ਰਣ ਨੇ ਕਿਹਾ ਕਿ ਦੇਸ਼ ਦੀ ਦੂਜੀ ਲੜਾਈ ਦੀ ਜਿੱਤ ਸਿੱਖਾਂ ਨੇ ਕੀਤੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲਾ ਉਸ ਦੀ ਗਵਾਈ ਕੀਤੀ ਹੈ ਤੇ ਉਸ ਤੋਂ ਬਾਅਦ ਕੀ ਹੋਇਆ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਵੀ ਕਿਤੇ ਸਿੱਖ ਸੀ ਉਹ ਸੂਬੇ ਚ ਉਸਨੂੰ ਵਜ਼ੀਰ ਬਣਾਇਆ ਗਿਆ ਉਸ ਮਾਨ ਦੇ ਵਿੱਚ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲਾ ਜਿਹਨੂੰ ਅੱਜ ਐਆਂ ਜਿਹਾ ਗੱਲਾਂ ਕਰਕੇ ਲੋਕ ਨਿੰਦੇ ਦੁੱਖ ਹੈ ਇਸ ਕਰਕੇ ਨਿੰਦੇ ਨੇ ਕਿ ਸਿੱਖ ਇਤਿਹਾਸ ਨੂੰ ਸਿਰਜਣ ਵਾਲਾ ਅੱਜ ਕੋਈ ਕਿਸੇ ਨੇ ਪੜਦਾ ਨਹੀਂ ਇਤਿਹਾਸ ਲੇਕਿਨ ਜਾਓ आनंदਪੁਰ ਸਾਹਿਬ ਇੱਕ ਘੰਟਾ ਲੱਗਦਾ ਹੈ ਅੰਗਰੇਜ਼ ਆਓ ইরਾਨੀ ਆਓ ਪੰਜਾਬੀ ਆਓ ਹਿੰਦੁਸਤਾਨੀ ਆਓ ਇੱਕ ਘੰਟੇ ਸਾਨੂੰ ਸਿੱਖ ਇਤਿਹਾਸ ਦਾ ਪਤਾ ਲੱਗ ਜਾਏਗਾ ਜਾਓ ਜੰਗੇ ਆਜ਼ਾਦੀ ਇਸ ਇਹ ਘੇੜਾ ਦੇ ਉਹਦੇ ਘੰਟੇ 'ਚ ਪਤਾ ਲੱਗੇ ਜਾਵੇ ਸਿੱਖਾਂ ਦੀ ਜਾਤੀ ਕੁਰਬਾਨੀ ਦਾ ਜਾਓ ਜਿੰਨੀਆਂ ਵੀ ਆਜ਼ਾਦਗਾਰਾਂ ਬਣਾਈਆਂ ਨੇ ਕੱਲੇ ਪ੍ਰਾਸ ਤੇ ਖਾਲਸਾ ਨਹੀਂ ਭਵੇਂ ਉਹ ਗਰੀਬ ਬਾਲਬੀ ਸਿੱਖ ਸਨ ਭਵੇਂ ਰਬੀਦਾਸ ਹੀ ਸਿੱਖ ਸਨ ਭਵੇਂ ਮੁਸਲਮਾਨ ਭਰਾ ਸਨ ਭਵੇਂ ਹਿੰਦੂ ਭਰਾ ਸਨ ਉਹ ਦੁਰਗਿਆਣਾ ਮੰਦਰ ਸੀ ਏਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਗੁਰੂ ਨਾਨਕ ਦਾ ਸੁਦੇਸ਼ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਉਸ ਦੇ ਅਧੂ ਥੱਲੇ ਬਾਦਲ ਸਾਹਿਬ ਚੱਲਦੇ ਸਨ ਮੈਂ ਇੱਕ ਵਾਰੀ ਕਹਦਾ ਸੀ ਬਾਦ ਸਾਹਿਬ ਤੁਸੀਂ ਇਹ ਕੰਮ ਕਰੀ ਜਾਂਦੇ ਹੋ ਇਹ ਸਾਰਿਆਂ ਨੂੰ ਦੇਖ ਜਾਂਦੇ ਹੋ ਮੈਨੂੰ ਕਹਿੰਦੇ ਬੋਲ ਨਾ ਚੁੱਪ ਕਰ ਮੈਂ ਕਿਉਂ ਕਹਿੰਦਾ ਸਾਰਿਆਂ ਨੂੰ ਕਰੂੰ ਤਾਂ ਹੀ ਤਾਂ ਆਪਣਾ ਕਰੂੰਗਾ ਜੇ ਮੈਂ ਇਕੱਲਾ ਕਰੀਂਗਾ ਜਿੰਦਿਆ ਹੋਣ ਲੱਗ ਜੂਗੀ ਇਹ ਸੋਚ ਸੀ ਉਹਨਾਂ ਦੀ ਕੋਈ ਸ਼ਹਿਰ ਨਹੀਂ ਸੀ ਇਤਿਹਾਸਿਕ ਪੰਮੇ ਬਾਬਾ ਬਕਾਲਾ ਸੀ ਪੰਮੇ ਦਮੰਦੋਆ ਸਾਹਿਬ ਸੀ ਪੰਮੇ ਅਨੰਦਪੁਰ ਸਾਹਿਬ ਸੀ ਪੰਮੇ ਤਰਦਾਰ ਸੀ ਤੇ ਪੰਬਰਸਰ ਸਾਹਿਬ ਤਾਂ ਹੋਣਾ ਹੀ ਹੋਣਾ ਸੀ ਕੋਈ ਆਪਵੇਂ ਆਪ ਕੋ ਬਿਤੇਰੇ ਸ਼ਹਿਰ ਸੀ ਹਰ ਸ਼ਹਿਰ ਦਾ ਸੀਵਰੇਜ ਬ੍ਰਿਕ ਲਾਈਨਿੰਗ ਸਾਰੀ ਆਂਟਰਲੌਕ ਔਰ ਬਿਜਲੀਆਂ ਉਹ ਹਰ ਚੀਜ਼ ਦੇ ਪ੍ਰਬੰਧ ਉੱਥੇ ਕੀਤੇ ਸੀ ਇਹ ਉਹਨਾਂ ਦੀ ਧਾਰਮਿਕ ਸੋਚ ਸੀ ਗੁਰੂ ਜੀ ਨੇ ਕਿਰਪਾ ਕੀਤੀ ਮੈਂ ਕਦੇ ਵੀ ਕਹਦਾ ਹਾਂ ਦਾ ਬਾਲ ਸਾਹਿਬ ਛੋਟੋ ਗੁਰੂ ਨੇ ਸੇਵਾ ਲਈਣੀ ਹੈ ਜਿਵੇਂ ਤੁਹਾਨੂੰ ਇਹ ਬਿਮਾਰੀ ਹੋਈ ਸੀ ਕੈਂਸਰ ਦੀ ਉਹਦਾ ਇਲਾਜ ਹੋਇਆ ਉਸ ਤੋਂ ਬਾਅਦ 18 ਸਾਲ ਤੁਸੀਂ ਜਿਉਏ ਇਹ ਤਾਂ ਜਿਉਂ ਉਹ ਸੇਵਾ ਸੋ ਉਥੋਂ ਗੁਰੂ ਰੇ ਕਰਾਉਣੀ ਸੀ ਹੈ ਵੀ ਸੱਚ ਕੈਂਸਰ ਤੋਂ ਬਾਅਦ ਕੋਈ ਬਚਿਆ ਹੈ ਲਿਕੇ ਸਾਹ ਪ੍ਰਕਾਸ਼ ਸਿੰਘ ਬਾਦਲ ਬਾਦ ਚ ਫਿਰ ਮੁੱਖ ਮੰਤਰੀ ਰਿਹਾ 10 ਸਾਲ ਔਰ ਇਹ ਸੇਵਾ ਉਹਦੋਂ ਕੀਤੀ ਹੈ ਅੱਜ ਵੀਰੋ ਤੁਸੀਂ ਇੱਥੇ ਸਾਰੇ ਆਏ ਹੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੁਨੀਆ 'ਚ ਬੜੇ ਝੂਠੇ ਪ੍ਰਚਾਰ ਹੁੰਦੇ ਨੇ ਜਿਵੇਂ ਪਹਿਲਾ ਸਾਹ ਪ੍ਰਕਾਸ਼ ਸਿੰਘ ਬਾਦਲ تھے ਸੀ ਹੁਣ ਸਾਹ ਸੁਬੀਰ ਸਿੰਘ ਬਾਦਲ ਤੇ ਲੱਗਿਆ ਸਾਰਾ ਜੋਰ ਕਿ ਕਿਸ ਤਰ੍ਹਾਂ ਇਹਨੂੰ ਖਤਮ ਕੀਤਾ ਜਾਵੇ ਬਦਨਾਮ ਕਰਕੇ ਕੀਤਾ ਜਾਵੇ ਜੇ ਬਦਨਾਮ ਨਹੀਂ ਤਾਂ ਇਹਨੂੰ ਫਿਜ਼ੀਕਲੀ ਸ਼ਰੀਕ ਤੌਰ ਤੇ ਕੀਤਾ ਜਾਵੇ ਲੈ ਕੇ ਜੀਦੇ ਵੱਲ ਤੂੰ ਉਹ ਕਦੇ ਨਹੀਂ ਹਾਰਦਾ ਪ੍ਰਮਾਤਮਾ ਦਾ ਸਿਰ ਤੇ ਹੱਥ ਹੋਵੇ ਤੇ ਗੋਲੀ ਪਾਸੇ ਦੀ ਲੰਘ ਜਾਂਦੀ ਹੈ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇਹ ਉਹ ਪ੍ਰਮਾਤਮਾ ਹੈ ਉਹ ਸਰਵ ਸ਼ਕਤੀਮਾਨ ਹੈ ਉਹ ਸ਼ਕਤੀਆਂ ਉਹਦੇ ਕੋਲੇ ਨੇ ਸਾਰੀਆਂ ਜ਼ਿੰਦਗੀ ਤੇ ਬੋਲਦੀਆਂ ਕਿਸੇ ਬੰਦੇ ਕੋਲੇ ਹੈ ਨਹੀਂ ਖੁਸ਼ੀਆਂ ਤੇ ਗਮੀਆਂ ਜੀਆਂ ਤੇ ਕੋਲੇ ਨੇ ਵਡਿਆਈਆਂ ਦਾ ਵੀ ਉਹਦੇ ਕੋਲੇ ਨੇ ਜੀਰੂ ਚਾਹਦਾ ਉਹ ਦੇਗਾ ਇਸ ਕਰਕੇ ਅੱਜ ਅਸੀਂ ਇਹ ਚੀਜ਼ਾਂ ਨਹੀਂ ਦੇਖਣੀਆਂ ਅਸੀਂ ਪੰਥ ਦੀ ਲੜਾਈ ਲੜਨੀ ਹੈ ਜੋ ਸਾਡੇ ਵੱਡੇ ਬਜ਼ੁਰਗਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਅੰਗਰੇਜ਼ ਨੂੰ ਪਿੱਛੇ ਹਟਾਤਾ ਸੀ ਜਿਸ ਅੰਗਰੇਜ਼ ਦੇ ਰਾਜ ਸੂਰਜ ਚ ਨਹੀਂ ਸੀ ਛਿਪਦਾ ਉਹ ਸੰਗਰੇਜ਼ ਨੂੰ 700 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਨੇ ਝੁਕਾਇਆ ਸੀ ਤੁਹਾਡੇ ਬਜ਼ੁਰਗਾਂ ਨੇ ਝੁਕਾਇਆ ਸੀ ਔਰ ਉਹ ਜਿਹੜਾ 1925 ਦਾ ਐਕਟ ਬਣਿਆ ਅੰਗਰੇਜ਼ ਨੇ ਉਕੇ ਸਿਰ ਔਰ ਉਹ ਐਕਟ ਬੰਨਿਆ ਔਰ ਜਦੋਂ ਚਾਬੀਆਂ ਲਈਆਂ ਨੇ ਹਰਬੰਦਰ ਸਾਹਿਬ ਦੀਆਂ ਤੇ ਪਤਾ ਕੀ ਕਿਵੇਂ ਆਇਆ ਸੀ ਕਮਿਸ਼ਨਰ ਕਿਹਾ ਕਿ ਆ ਨੰਗੇ ਪੈਰ ਕਰ ਸਿਰ ਤੇ ਨਾ ਟੋਪੀ ਤੇ ਤਲਵਾਰ ਦੀ ਨੋਕ ਤੇ ਤਰ ਚਾਬੀ ਹੱਥ ਚ ਨਹੀਂ ਫੜਨੀ ਆ ਇਹ ਆ ਤੁਹਾਡੇ ਬਜ਼ੁਰਗ ਇਹ ਆ ਉਹ ਗਰਤਾਰ ਸੋ ਝੱਬਰ ਵਰਗੇ ਜਿੰਨਾਂ ਨੇ ਆ ਕੇ ਕੁਰਬਾਨੀਆਂ ਕੀਤੀਆਂ ਨਨਕਾਣਾ ਸਾਹਿਬ ਦੇ ਸਾਕੇ ਗੁਰੂ ਕੇ ਬਾਗ ਦੇ ਸਾਕੇ ਉਹਨਾਂ ਲੋਕਾਂ ਨੇ ਕਿਤੇ ਰਾਜ ਲੈਣਾ ਸੀ ਕੁਸ਼ਵੀਰ ਨੇ ਅਸੀਂ ਤਾਂ ਰਾਜ ਲੈਣਾ ਹੈ ਕਰ ਲਓ ਸੁਣਾ ਫਨਾਣੇ ਨਾਲ ਤੇ ਫਿਰ ਤਾਂ ਬਜ਼ੁਰਗ ਕਰ ਲੈਂਦੇ ਫਿਰ ਕਿਉਂ ਲੜੇ ਹੋ ਅੰਗਰੇਜ਼ ਤਾਂ ਸਭ ਕੁਝ ਦੇਣ ਨੂੰ ਤਿਆਰ ਸੀ ਇਸ ਕਰਕੇ ਵੀਰੋ ਸਿਰ ਝੁਕਾ ਕੇ ਨਹੀਂ ਸਿੱਖ ਕੌਮ ਤੁਰਦੀ ਸਿਰ ਉੱਚਾ ਕਰਕੇ ਸਰ ਕੌਮ ਚੁੱਕਦੀ ਹੈ ਇਸ ਕਰਕੇ ਇਹਨੂੰ ਜੋ ਪਿਆਰ ਕਰੇ ਉਹਦੇ ਵਾਸਤੇ ਜਾਨ ਵਾਰ ਦਿੰਦੇ ਨੇ ਜਿਹੜਾ ਲੁਲਕਾਰੇ ਉਹਦੇ ਵਾਸਤੇ ਫਿਰ ਇਹ ਤਾਂ ਉੱਚੀ ਕਰਕੇ ਲੜਦੇ ਨੇ ਆਓ ਜ਼ੋਰ ਦੇ ਨਾਲ ਆਪਾਂ ਦਿੱਲੀ ਨਾਲ ਲੜਾਈ ਲੜੀਏ ਆ ਸਾਡਾ ਅਟਾਰੀ ਬਾਰਡਰ ਬੰਦ ਪਿਆ ਮੈਂ ਪੁੱਛਦਾ ਕਿ ਜੇ ਖੋਲਦੇ ਹੋ ਤੁਹਾਡਾ ਢਿੱਡ ਦੁਖਦਾ ਜੇ ਤੁਸੀਂ ਚਾਈਨਾ ਦੀ ਬਾਰਡਰ ਖੋਲ ਛੱਡੀ ਹੈ 3000 ਕਿਲੋਮੀਟਰ ਅੰਦਰ ਰੋਜ਼ ਆ ਜਾਂਦਾ ਹੈ ਰੋਜ਼ ਤੁਹਾਡੇ ਤੇ ਫੌਜਾਂ ਆੜੀ ਬੈਠਾ 3 ਸਾਲ ਦਾ ਇੱਥੇ ਤਾਂ ਕੋਈ ਗੱਲ ਹੀ ਹੈ ਨਹੀਂ ਕਿਉਂ ਨਹੀਂ ਵਪਾਰ ਕਰ ਦਿੰਦੇ ਤੁਹਾਨੂੰ ਅੱਜ ਅੱਜ ਖੁੱਲ ਜੇ ਹੈ ਅਫਗਾਨਿਸਤਾਨ ਤੱਕ ਆ ਤੁਹਾਡੇ ਗੰਡੇ ਤੁਹਾਡੇ ਆਲੂ ਤੁਹਾਡੇ ਗੋਭੀਆਂ 100-100 ਰੁਪਏ ਕਿਲੋ ਜਾਣਗੇ ਕੁਛ ਨਹੀਂ ਉੱਥੇ ਤੇਲ ਹੈ ਕੱਲਾ ਟਿੱਬੇ ਨੇ ਬਾਕੀ ਆ ਤੁਹਾਡੀਆਂ ਕੜਕਾ ਤੁਹਾਡੇ ਝੋਨੇ ਬਾਸਵਤੀਆਂ ਕਿਤੇ ਦੀ ਕਿਤੇ ਰੇਟ ਜਾਣਗੇ ਆ ਤੁਹਾਡੇ ਕੱਟੇ ਬੱਛੇ ਕਿਤੇ ਦੀ ਕਿਤੇ ਰੇਟ ਜਾਣਗੇ ਉਹਨਾਂ ਲੋਕਾਂ ਨੂੰ ਲੋੜ ਹੈ ਭੁੱਖੇ ਮਰਦੇ ਨੇ ਕੁਛ ਨਹੀਂ ਆ ਜੰਗਾਂ ਲੱਗੀਆਂ ਪਈਆਂ ਦੁਨੀਆ ਦੇ ਵਿੱਚ ਅਖੀਰ ਤੁਹਾਡਾ ਦਿਨ ਆਉਣਾ ਹੈ ਪੰਜਾਬੀਆਂ ਦਾ ਦਿਨ ਆਉਣਾ ਹੈ ਪਰ ਤਕੜੇ ਹੋ ਪਰ ਮੈਂ ਤੁਹਾਨੂੰ ਵੀ ਕਹਿਣਾ ਕਿ ਜਿੰਨੇ ਤੁਸੀਂ ਇੱਥੇ ਆਏ ਹੋ ਨਾ ਇਹਨੇ ਤਾਂ ਬਹੁਤ ਜ਼ਿਆਦੇ ਆ ਇਹ ਤਾਂ ਤੁਸੀਂ ਹਿੰਦੁਸਤਾਨ ਬਦਲਦੇ ਹੋ ਪੰਜਾਬ ਦਾ ਘੜਲੀ ਕੁਛ ਨਹੀਂ ਲੇਕੇ ਇਥੋਂ ਜਾਓ ਕਿਆ ਧਰਤੀ ਤੇ ਅਸੀਂ ਤਾਂ ਨਮਸਕਾਰ ਕਰਦੇ ਆ ਕਿ ਇਥੋਂ ਸ਼ਕਤੀ ਲੈ ਕੇ ਜਾਂਦੇ ਆ ਜਿਹੜੀ ਬੰਗਲਾ ਨੂੰ ਹਰਾਉਣ ਵਾਸਤੇ ਇੱਥੇ ਕੁਰਬਾਨੀਆਂ ਦੇ ਕੇ ਸਾਡੇ ਵੱਡੇ ਬਜ਼ੁਰਗਾਂ ਨੇ ਕੀਤੀ ਇਹ ਸ਼ਕਤੀ ਇਸ ਦਿਨ ਲੈਣ ਆਉਂਦੇ ਉਸੇ ਉਹ ਹਿਸਤਰੀਆ ਪੜੋ ਨਵੀਂ ਨੌਜਵਾਨ ਪੀੜ੍ਹੀ ਨੂੰ ਮੈਂ ਕਹਿਣਾ ਜਿੰਨਾ ਚਿਰ ਹਿਸਤਰੀ ਪੜੋਗੇ ਤੁਹਾਡੇ ਜੋਸ਼ ਨਹੀਂ ਆਏਗਾ ਤੁਹਾਡੇ ਚ ਪਾਕਿਤਾ ਨਹੀਂ ਆਏਗੀ ਜੇ ਤੁਹਾਨੂੰ ਹਿਸਤਰੀ ਦਾ ਹੀ ਨਹੀਂ ਪਤਾ ਅਸੀਂ ਕਾਹਦੇ ਪਿੱਛੇ ਲੜਦੇ ਆਂ ਕਿਉਂ ਅਸੀਂ ਆਏ ਆ ਫਿਰ ਤੁਸੀਂ ਆਉਣ ਦਾ ਮਤਲਬ ਹੀ ਕੋਈ ਨਹੀਂ ਨਿਕਲਦਾ ਇਸ ਕਰਕੇ ਹਿਸਤਰੀਆ ਪੜੋ ਸਿੱਖ ਇਤਿਹਾਸ ਪੜੋ ਔਰ ਧਰਮ ਨੂੰ ਵੀ ਪੜੋ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੋਈ ਦੁਨੀਆ ਦੀ ਬਾਣੀ ਨਹੀਂ ਇਥੋਂ ਕੋਈ ਦੁਨੀਆ ਦੇ ਉੱਤੇ ਉੱਚਾ ਗ੍ਰੰਥ ਨਹੀਂ ਅੱਜ ਗੁਰੂਗਰਾਜ ਸਾਹਿਬ ਦੀ ਬਾਣੀ ਸਾਇੰਸ ਨਹੀਂ ਝੁਟਰਾ ਸਕਦੀ ਅੱਜ ਦੁਨੀਆ ਪਤਾਲ ਭਰ ਦੇ ਫਿਰਦੀ ਹੈ ਆਕਾਸ਼ ਭਾਲ ਦੀ ਫਿਰਦੀ ਹੈ ਧਰਤੀ ਦੇ ਸਮੁੰਦਰ ਚ ਭਾਲ ਦੀ ਫਿਰਦੀ ਹੈ ਤੇ ਗੁਰੂ ਨਾਨਕ ਦੇਵ ਜੀ ਤਾਂ 600 ਸਾਲ ਪਹਿਲਾਂ ਕਹਿ ਗਏ ਪਤਾਲਾ ਪਤਾਲ ਅਖ ਆਕਾਸ਼ ਆਕਾਸ਼ ਓੜ-ਗੋੜ ਭਾਤ ਕੇ ਬੇਦ ਕਹੇ ਨਿਕਬਾਤ ਤੇ ਉਸ ਵੇਲੇ ਗੁਰੂ ਨਾਨਕ ਦੇਵ ਜੀ ਕਹਿ ਗਏ ਅੱਜ 600 ਸਾਲ ਬਾਅਦ ਸਾਇੰਸ ਭਾਲੀ ਇਹਨੇ ਲੱਭ ਨਹੀਂ ਰਹੇ ਜੀ ਫਿਰ ਕੀ ਫਿਰ ਗੁਰਨਾਨਕ ਦੇਵ ਜੀ ਪ੍ਰਮਾਤਮਾ ਦਾ ਰੂਪ ਨਹੀਂ ਸੀ ਉਹਨਾਂ ਦੇ ਭੇਜੇ ਇਨਸਾਨ ਨਹੀਂ ਸੀ ਕਿ ਅਸੀਂ ਉਹਨਾਂ ਦੇ ਸੁਪੁੱਤਰ ਨਹੀਂ ਗੁਰੂ ਗ੍ਰੰਥ ਸਾਹਿਬ ਸਾਡਾ ਉਹੀ ਪਿਤਾ ਹੈ ਦਸਵੇਂ ਪਾਤਸ਼ਾਹ ਸਾਨੂੰ ਗੁਰੂ ਗ੍ਰੰਥ ਸਾਹਿਬ ਉਹੀ ਪਿਤਾ ਦੇਗੇ ਇਹਨੂੰ ਖੋਜਿਆ ਕਰੋ ਇਸ ਨੂੰ ਪੜਿਆ ਕਰੋ ਪੜ ਲਓ ਤੁਹਾਡੇ 'ਚ ਬੜੀ ਬੜੀ ਸ਼ਕਤੀ ਆ ਜਾਏਗੀ ਫਿਰ ਤੁਹਾਡੇ 'ਚ ਲੜਨ ਦੀ ਸ਼ਕਤੀ ਆ ਜਾਏਗੀ ਫਿਰ ਹੀ ਜਿਹੜੇ ਸੀਸ ਤਰੀਕੇ ਕਰਕੇ ਲੜਦੇ ਸੀ ਨਾ ਉਹ ਸ਼ਕਤੀ ਇਸ ਗੁਰੂ 'ਚੋਂ ਪੈਦਾ ਹੁੰਦੀ ਹੈ ਉਸ ਦੀ ਇਸ ਕਰਕੇ ਆਓ ਬਹਾਦਰ ਬਣੋ ਜਿਵੇਂ ਸਾਡੇ ਸ਼ਹਿਜ਼ਾਦੇ ਬਹਾਦਰ ਬਣੇ ਸੀ ਇਹ 7 ਸਾਲ ਤੇ 9 ਸਾਲ ਦੇ ਬੱਚੇ ਇੰਨੇ ਨੇ ਦਿਨ ਕਿਤੇ ਬੀਹਾਂ 'ਚ ਭਿੱਜੇ ਜਾ ਰਹੇ ਨੇ ਕਿਤੇ ਕੁਲੀਆਂ 'ਚ ਪੈ ਰਹੇ ਨੇ ਕਿਤੇ ਠੰਡੇ ਬੁਰਜ 'ਚ ਪੈ ਰਹੇ ਨੇ ਰੋਜ਼ ਆਖਿਆ ਜਾ ਰਿਹਾ ਹੈ ਦੋਲੇ ਲੈ ਲਓ ਜੋ ਕੁਝ ਲੈਣਾ ਰਾਜ ਲੈ ਲਓ ਸਾਡੇ ਜਵਾਈ ਵੜਜੋ ਲੇਕਿਨ ਧਰ ਬਦਲ ਦਿਓ ਲੇਕਿਨ ਰੋਜ਼ ਲੜਕਾਰ ਕੇ ਫਤੇ ਬਜਾਉਂਦੇ ਸੀ ਕਿ ਅਸੀਂ ਉਸੇ ਪਿਤਾ ਦੇ ਪੁੱਤਰ ਆ ਕਹਿੰਦੇ ਛੱਡਦੇ ਫੇਰ ਕੀ ਕਰੋਗੇ ਕਹਿੰਦੇ ਫੇਰ ਜਾਵਾਂਗੇ ਖੋਜ ਇਕੱਠੀ ਕਰਾਂਗੇ ਅਸੀਂ ਫੇਰ ਬਦਲਾ ਲਵਾਂਗੇ ਉਹ ਸਾਹਿਬ ਜਾਨੀਵਾ ਤੁਸੀਂ ਵੀ ਆਸਾਨ ਇਸ ਕਰਕੇ ਆਓ ਜਦੋਂ ਫਤਿਹਪੁਰ ਜਾਣੇ ਹੋ ਫਤਿਹਗੜ੍ਹ ਸਾਹਿਬ ਉਥੋਂ ਇਹ ਸ਼ਕਤੀ ਮਿਲਦੀ ਹੈ ਇੱਥੇ ਆਉਣੋਂ ਤਾਂ ਇਹ ਸ਼ਕਤੀ ਮਿਲਦੀ ਹੈ ਅੰਬਰਸਰ ਸਾਹਿਬ ਜਾਣੇ ਤਾਂ ਉਸ ਤੋਂ ਵੱਡੀ ਸ਼ਕਤੀ ਮਿਲਦੀ ਹੈ ਇਹਨਾਂ ਸਥਾਨਾਂ ਤੇ ਆਉਣ ਤੋਂ ਬਾਅਦ ਉਹ ਸ਼ਕਤੀਆਂ ਮਿਲਦੀਆਂ ਨੇ ਉਹਨਾਂ ਦਾ ਸ਼ਕਤੀਆਂ ਲਓ ਤਕੜੇ ਹੋ ਕੇ ਆਪਾਂ ਜ਼ੁਲਮ ਦੇ ਖਿਲਾਫ ਲੜੀਏ ਪੰਜਾਬ ਨਾਲ ਜੋ ਵਿਤਕਰੇ ਹੋ ਰਹੇ ਨੇ ਜੋ ਸਾਡਾ ਸਾਡ ਨੂੰ ਘੇਰ ਛੜਿਆ ਚਾਰ ਚਪੇਰਿਓ ਆ ਸਾਡਾ ਆ ਨਵੇਂ ਐਕਟ ਆ ਗਏ ਨੇ ਫਿਰ ਇੱਕ ਐਕਟ ਆ ਗਿਆ ਉਹਨੂੰ ਵੀ ਅਸੀਂ ਰੱਦ ਕੀਤਾ ਸੀ ਅੱਜ ਫੇਰ ਰੱਦ ਕਰਦੇ ਆ ਕਿ ਪੰਜਾਬ ਦੇ ਲੋਕ ਇਹ ਗੱਲਾਂ ਨਹੀਂ ਮੰਨਣਗੇ ਪੰਜਾਬ ਦੇ ਲੋਕ ਤੁਹਾਡੀ ਨਹੀਂ ਮੰਨਣਗੇ ਇਸ ਕਰਕੇ ਦਿੱਲੀ ਵਾਲਿਓ ਜੇ ਅੰਗਰੇਜ਼ ਨਹੀਂ ਰਹੇ ਬੁਗਲ ਨਹੀਂ ਰਹੇ ਜਾਓਗੇ ਤੁਸੀਂ ਵੀ ਲੇਕਿਨ ਆਓ ਗੱਲ ਕਰੋ ਬੈਠ ਕੇ ਉਹ ਵਰਤ ਰੱਖਿਆ ਹੈ ਉਸ ਡੱਲੇਵਾ ਸਾਹਿਬ ਨੇ ਕਿਸਾਨੀ ਵਾਸਤੇ रहे ਆ ਆਪਾਂ ਸਾਰੇ ਨਾਲ ਕਿ ਜੋ ਵੀ ਕਿਤੇ ਲੜਦਾ ਹੈ ਪੰਜਾਬ ਦੀ ਧਰਤੀ ਵਾਸਤੇ ਪਰ ਉਹ ਕਿਸਾਨੀ ਲੜ ਰਹੀ ਹੈ ਪਰਵੇਂ ਜਵਾਨੀ ਲੜ ਰਹੀ ਹੈ ਪਰਵੇਂ ਬਾਰਡਰ ਤੇ ਲੜ ਰਹੇ ਨੇ ਕਿਤੇ ਲੜ ਰਹੇ ਆ ਸਾਰੇ ਇਕੱਠੇ ਹੋ ਕੇ ਲੜੀਏ ਔਰ ਜੋ ਵਿਰੋਧੀ ਬੋਲਦੇ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦੋ 12 ਬਿਸਰਾ ਲੜਦੀਆਂ ਸੀ ਅੰਮ੍ਰਿਤਸਰ ਸਾਹਿਬ ਆਉਂਦੀਆਂ ਸੀ ਹਥਿਆਰ ਰੱਖ ਕੇ ਇਕੱਠੇ ਗੁਰਬਤਾ ਕਰਦੇ ਸੀ ਇਕੱਠੇ ਹੋ ਕੇ ਦੁਸ਼ਮਣ ਦੇ ਖਿਲਾਫ ਇਕੱਠੇ ਲੜਦੇ ਸੀ ਜਦੋਂ ਦਿੱਲੀ ਫਤਿਹ ਕੀਤੀ ਹੈ ਤਿੰਨੇ ਜਰਨੈਲ ਗਏ ਸੀ ਜੇ ਅਡੜ ਲੜਦੇ ਜਿੱਤ ਲੈਂਦੇ ਤਿੰਨੇ ਜਰਨੈਲ ਗਏ ਜਾ ਕੇ ਦਿੱਲੀ ਜਿੱਤੀ ਦਿੱਲੀ ਦਾ ਤਖਤ ਇਹ ਤਾਂ ਉਸ ਲਿਆ ਕੇ ਅੰਮਰਸਰ ਰੱਖਿਆ ਅੱਜ ਤੱਕ ਪਿਆ ਹੈ ਇਸ ਕਰਕੇ ਦਿੱਲੀ ਫਤਿਹ ਕਰਨ ਵਾਲਿਓ ਅੱਜ ਉਹੀ ਦਿੱਲੀ ਹੈ ਜੇ 700 ਸਾਲ ਦੀ ਗੁਲਾਮੀ ਤੋਂ ਬਾਅਦ ਤੁਹਾਡੇ ਬਜ਼ੁਰਗਾਂ ਨੇ ਕੀਤੀ ਸੀ ਤੇ ਤੁਹਾਡੇ ਵਾਸਤੇ ਵੀ ਕੋਈ ਚੀਜ਼ ਦੀ ਆਓ ਤਕੜੇ ਹੋ ਕੇ ਕਬਠੋਈਏ ਇਸ ਧਰਤੀ ਤੋਂ ਸ਼ਕਤੀ ਲੈ ਕੇ ਜਾਈਏ ਜਿੱਥੇ ਅਸੀਂ ਉਹ ਮੁਕਤਿਆ ਨੂੰ ਗੁਰੂ ਦੇ ਇਸ ਪਵਿੱਤਰ ਧਰਤੀ ਨੂੰ ਅਸੀਂ ਸਿੱਖ ਝੁਕਾ ਕੇ ਦਸਕਾਰ ਕਰਦੇ ਆਂ ਉਥੇ ਗੁਰੂ ਤੋਂ ਸ਼ਕਤੀ ਮੰਗਦੇ ਆਂ ਸਾਨੂੰ ਏਕਤਾ ਦੇ ਸ਼ਕਤੀ ਦੇ ਅਸੀਂ ਪੰਜਾਬ ਦੇ ਹੱਕਾਂ ਵਾਸਤੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਾਹੀ ਥੱਲੇ ਲੜੀਏ ਤਾਂ ਕਿ ਅਸੀਂ ਜਿੱਤ ਪ੍ਰਾ ਕੇ ਮੁੜ ਕੇ ਪੰਜਾਬ ਨੂੰ ਫੇਰ ਖੁਸ਼ੀ ਅਮਨ ਮਾਨ ਸ਼ਾਂਤੀ ਤਰੱਕੀ ਤੇ ਲੈ ਕੇ ਦੁਨੀਆ ਦਾ ਇੱਕ ਨੰਬਰ ਦਾ ਖਿੱਤਾ ਬਣਾਈਏ ਇਹਨਾਂ ਲਫ਼ਜ਼ਾਂ ਦਾ ਤੁਹਾਡੇ ਸਾਰੇ ਆਏ ਦਾ ਧੰਨਵਾਦ ਪ੍ਰਬੰਧਕਾਂ ਦਾ ਧੰਨਵਾਦ ਜਿੱਦੀ ਤੁਸੀਂ ਸੰਗਤਾਂ ਨੂੰ ਧੰਨਵਾਦ ਤੇ ਸਭ ਨੂੰ ਫਤਿਹ ਬੁਲਾਉਂਦਾ ਹੋਇਆ ਜਾਰੀ ਰੱਖ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ